ਮੰਚ ਤੇ ਬਿਰਾਜਮਾਨ ਸਾਡੀ ਸਾਰੀ ਲੀਡਰਸ਼ਿਪ ਲੋਕਲ ਤੇ ਬਾਹਰੋਂ ਆਏ ਪਤਵੰਤੇ ਸੱਜਣੋ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਤਰਨਤਾਰਨ ਸਾਹਿਬ ਜਿੱਥੇ ਜਿਮਨੀ ਚੋਣ ਹੋ ਰਹੀ ਹੈ ਉੱਥੇ ਇਕੱਠੇ ਹੋਏ ਆਂ ਔਰ ਸਾਡਾ ਜਿਹੜਾ ਉਮੀਦਵਾਰ ਹੈ ਉਹ ਹੈ ਸਰਦਾਰ ਮਨਦੀਪ ਸਿੰਘ ਮੈਂ ਆਪ ਜੀ ਨਾਲ ਦੋ ਸ਼ਬਦਾਂ ਦੀ ਸਾਂਝ ਪਾਉਣੀ ਹੈ ਕਿਉਂ ਸ਼੍ਰੋਮਣੀ ਅਕਾਲੀ ਦਲ ਨੂੰ ਪੁਨਰ ਸਿਰਜੀਤ ਕਰਨ ਦੀ ਲੋੜ ਪੈ ਗਈ 1920 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਿਆ ਸੀ ਅਰ ਸ੍ਰੀ ਅਕਾਲ ਤੱਕ ਸਹਰ ਨੂੰ ਕਿਉਂ ਇਸ ਸ਼ਰਮਣੀ ਅਕਾਲੀ ਦਲ ਨੂੰ ਮੋੜ ਜੜਾ ਅਪਡੇਟ ਕਰਨ ਦੀ ਜੜੀਆ ਜ਼ਰੂਰਤ ਪਈ ਜਦੋਂ ਛੋਟੇ ਹੁੰਦੇ ਸੀ ਨਾ ਉਦੋਂ ਸੁਣਦੇ ਹੁੰਦੇ ਸੀ ਕਿ ਭਾਰਤ ਦੇ ਵਿੱਚ ਬਿਹਾਰ ਤੇ ਯੂਪੀ ਐਸੇ ਸਟੇਟ ਹੈ ਜਿੱਥੇ 2 ਰੁਪਏ ਪਿੱਛੇ ਬੰਦਾ ਮਾਰ ਦਿੱਤਾ ਜਾਂਦਾ ਜਿੱਥੇ ਕਟਨਾਪ ਕਰ ਲੈ ਜਾਂਦੇ ਆ ਬੱਚੇ ਤੇ ਫਿਰ ਵੱਡੀਆਂ ਫਰੋਤੀਆਂ ਮੰਗੀਆਂ ਜਾਂਦੀਆਂ ਜਿੱਥੇ ਗੁੰਡਾ ਪਰਚੀ ਲਈ ਜਾਂਦੀ ਹੈ ਗੁੰਡਾ ਪਰਚੀ ਵਸੋਲੀ ਜਾਂਦੀ ਹੈ ਤੇ ਜਿਹੜਾ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਨਾ ਵੀ ਬਿਹਾਰ ਚ ਹੁੰਦਾ ਹੈ 2 ਰੁਪਏ ਪਿੱਛੇ ਬੰਦਾ ਮਾਰ ਦਿੰਦੇ ਆ ਬੀੜੀ ਪਿੱਛੇ ਬੰਦਾ ਮਾਰ ਦਿੰਦੇ ਆ ਉਹ ਅੱਜ ਸਾਰਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਫਰੋਤੀਆਂ ਇੱਥੇ ਮੰਗੀਆਂ ਜਾ ਰਹੀਆਂ ਜਿਵੇਂ ਛੋਟੇਪੁਰ ਸਾਹਿਬ ਨੇ ਦੱਸਿਆ ਜੇ ਕੋਈ ਜ਼ਮੀਨ ਵੇਚਦਾ ਹੈ ਉਹਦੇ ਤੋਂ ਫਰੋਤੀ ਮੰਗੀ ਜਾਂਦੀ ਹੈ ਜੇ ਕੋਈ ਖਰੀਦਦਾ ਤੇ ਉਹਦੇ ਤੋਂ ਫਰੋਤੀ ਮੰਗੀ ਜਾਂਦੀ ਹੈ ਤਲਵੰਡੀ ਸਾਬੋ ਤਖਸ਼ੀਰੀ ਦੰਦਮਾ ਸਾਹ ਛੋਟਾ ਜਿਹਾ ਕਸਬਾ ਹੈ ਪਿਛਲੇ ਤੋਂ ਪਿਛਲੇ ਸਾਲ ਉਸ ਛੋਟੇ ਜਿਹੇ ਕਸਬੇ ਦੇ ਵਿੱਚ ਸੁਣਨ ਨੂੰ ਆਇਆ ਕਿ 2 ਕਰੋੜ ਦੀ ਫਰੋਤੀ ਜਿਹੜੀ ਉਗराई ਗਈ ਹੈ ਪੰਜਾਬ ਨੂੰ ਬਿਹਾਰ ਬਣਾ ਕੇ ਰੱਖ ਦਿੱਤਾ ਹੈ ਔਰ ਨਸ਼ਾ ਜਿਹੜਾ ਕਦੇ ਬਿਹਾਰ ਯੂਪੀ ਇੱਥੇ ਵਿਗਦਾ ਹੁੰਦਾ ਸੀ ਬੰਬੇ ਦਿੱਲੀ ਕਲਕੱਤਾ ਸਿੰਥੈਟਿਕ ਡਰੱਗ ਦੇ ਇਹ ਕੇਂਦਰ ਹੁੰਦੇ ਸੀ ਅੱਜ ਪੰਜਾਬ ਜਿਹੜਾ ਉਹ ਇਸ ਪੱਟੇ ਨਸ਼ੇ ਤਸਕਰੀ ਦਾ ਜਿਹੜਾ ਅਡਾ ਬਣ ਗਿਆ ਗੈਂਗਸਟਰਵਾਦ ਤੇ ਫਿਲਮਾਂ 'ਚ ਦੇਖਦੇ ਹੁੰਦੇ ਸੀ ਬੰਬੇ ਕਿ ਬੰਬੇ ਗੈਂਗਸਟਰਵਾਦ ਹੈ ਕਲਕੱਤੇ ਗੈਂਗਸਟਰ ਹੈ ਅੱਜ ਪੰਜਾਬ ਗੈਂਗਸਟਰਾਂ ਦੀ ਧਰਤੀ ਬਣ ਗਈ ਹੈ ਇੱਕ ਆંકੜਿਆਂ ਦੇ ਮੁਤਾਬਕ 2500 ਦੇ ਕਰੀਬ ਜਿਹੜੇ ਲੜਕੇ ਸਾਡੇ ਦੇ ਉਹ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਗੈਂਗਸਟਰ ਵਾਂਗ ਹੀ ਭੇਟ ਚੜ ਗਏ ਤੇ 500 ਦੇ ਕਰੀਬ ਗੈਂਗ ਜਿਹੜੇ ਆ ਉਹ ਪੰਜਾਬ ਦੀ ਧਰਤੀ ਤੇ ਵਿਚਰ ਰਹੇ। ਇਹ ਕਿਉਂ ਹੋ ਗਿਆ ਸਾਰਾ ਕੁਝ? ਕੌਣ ਜ਼ਿੰਮੇਵਾਰ ਹੈ? ਉਹ ਲੋਕ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਪਿਛਲੇ ਸਮੇਂ ਸਰਕਾਰਾਂ ਹੜਾਈਆਂ। ਸਰਕਾਰਾਂ ਦੀ ਸਰਪ੍ਰਸਤੀ ਦੇ ਵਿੱਚ ਸੰਥੈਟਿਕ ਡਰੱਗ ਵਿਕੇ। ਔਰ ਸਰਕਾਰਾਂ ਦੀ ਸਰਪ੍ਰਸਤੀ ਦੇ ਵਿੱਚ ਹੀ ਗੈਂਗਸਟਰਵਾਦ ਜਿਹੜਾ ਹੈ ਉਹ ਪੈਦਾ ਹੋਇਆ ਇਹ ਸਾਡੇ ਬੱਚੇ ਆ ਜਿਨ੍ਹਾਂ ਨੂੰ ਪੈਸੇ ਦੇ ਲਾਲਚ ਦੇ ਵਿੱਚ ਤੇ ਸ਼ੋਹਰਤ ਦੇ ਲਾਲਚ ਦੇ ਵਿੱਚ ਸੱਤਾ ਦੇ ਭੁੱਖੇ ਇਹਨਾਂ ਲੀਡਰਾਂ ਨੇ ਗੈਂਗਸਟਰਵਾਦ ਦੇ ਵੱਲ ਤੋਰ ਦਿੱਤਾ ਜਾਂ ਗੈਂਗਸਟਰਵਾਦ ਦੇ ਖੂਦ ਦੇ ਵਿੱਚ ਜਿਹੜਾ ਇਹਨਾਂ ਨੂੰ ਸੁੱਟ ਦਿੱਤਾ ਪਾਈ ਗੁਰਦਾਸ ਜੀ ਦਾ ਇੱਕ ਸ਼ਬਦ ਹੈ ਕਹਿੰਦੇ ਮਾਂ ਦੀ ਗੋਦ ਦੇ ਵਿੱਚ ਖੇਡਦੇ ਹੋਏ ਬੱਚੇ ਨੂੰ ਜੇ ਮਾਂ ਛੇਰ ਦੇਣ ਲੱਗੇ ਤੇ ਫਿਰ ਬੱਚੇ ਨੂੰ ਕੋਈ ਬਚਾ ਨਹੀਂ ਸਕਦਾ ਜੇ ਮਾਂ ਪੁੱਤ ਐ ਵਿਸਦੇ ਕੌਣ ਰੱਖਣ ਹਾਰਾ ਇਸ ਤੇ ਕੌਣ ਪਿਆਰਾ ਬੇੜਾ ਡੋਬਿਆ ਪਤਨੀ ਕੌਣ ਪਾਰ ਉਤਾਰਾ ਕਹਿੰਦੇ ਜੇ 베ਣੀ ਦਾ ਮਲਾ ਜਿਹਨੂੰ ਜ਼ਿੰਮੇਵਾਰੀ ਦਿੱਤੀ ਹੁੰਦੀ ਹੈ ਕਿ ਸਾਨੂੰ ਪਾਰ ਲੰਘਾਉਣਾ ਤੇ ਜੇ ਉਹ ਹੀ ਡੋਬਣ ਤੇ ਆ ਜੇ ਇੱਥੇ ਕੋਈ ਬਚਾ ਨਹੀਂ ਸਕਦਾ ਆਗੂ ਲੈ ਉੱਤੇ ਪਾਵੈ ਕੌਣ ਰੱਖਣ ਹਾਰਾ ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਆਗੂ ਹੋਵੇ ਤੇ ਉਜੜ ਲਾ ਜੇ ਹਵੇਲੇ ਚਲਾ ਜੇ ਅਬਦੀ ਪਰ ਜਾ ਨੂੰ ਤੇ ਕੌਣ ਬਚਾ ਸਕਦਾ ਔਰ ਇਹਨਾਂ ਲੋਕਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਕਿ ਤੁਸੀਂ ਪੰਥਕ ਪਰੰਪਰਾਵਾਂ ਦੀ ਰਾਖੀ ਕਰੋਗੇ ਇਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਸੀ ਕਿ ਤੁਸੀਂ ਪੰਜਾਬ ਦੇ ਸਟੇਟ ਨੂੰ ਜਿਹੜਾ ਬਣੰਦੀਆਂ ਤੇ ਲੈ ਕੇ ਜਾਓਗੇ ਪਰ ਇਹਨਾਂ ਨੇ ਜ਼ਿੰਮੇਵਾਰੀ ਨਹੀਂ ਨਿਭਾਈ ਤੇ ਜਿਹੜੀ ਮੌਜੂਦਾ ਸਰਕਾਰ ਏਸ ਨੇ ਨਾ ਤਾਂ ਟਰੱਕ ਨੂੰ ਖਤਮ ਕੀਤਾ ਨਾ ਇਸ ਨੇ ਕੈਨਗਸਟਰ ਵਾਦ ਨੂੰ ਖਤਮ ਕੀਤਾ ਹਵਾ ਜ਼ਰੂਰ ਦੇ ਦਿੱਤੀ ਜਿਵੇਂ ਛੋਡੇ ਪ੍ਰਸਾਦ ਨੇ ਦੱਸਿਆ ਦਾਇਕ ਕਬੱਡੀ ਖਿਡਾਰੀ ਕਿੰਨੇ ਕਿੰਨੇ 5.5 5 6 6 ਫੁੱਟ ਦੇ ਜਵਾਨ ਜਿਹੜੇ ਆ ਉਹ ਗੋਲੀਆਂ ਦੇ ਨਾਲ ਪੁੱਨ ਦਿੱਤੇ ਗਏ ਸ਼ਰਮ ਗੋਲੀਆਂ ਦੇ ਨਾਲ ਪੁੱਨਿਆ ਜਾਂਦਾ ਇਲਲੀਗਲ ਵਾਈਪਨ ਸ਼ਰਿਆਂ ਜਿਹੜੇ ਆ ਇੱਥੇ ਵਿਕ ਰਹੇ ਆ ਸਰਕਾਰੀ ਸਰਪ੍ਰਸਤੀ ਦੇ ਹਟ ਹੋ ਰਿਹਾ ਚੰਡੀਗੜ੍ਹ ਦੇ ਵਿੱਚ ਇੱਕ ਸੀਨੀਅਰ ਕਿਸੇ ਅਧਿਕਾਰੀ ਨੇ ਜਾਣਕਾਰੀ ਦਿੱਤੀ ਕਹਿੰਦੇ ਜੇ ਕਿਸੇ ਤੋਂ 4 ਕਰੋੜ ਦੀ ਫਰौती ਮੰਗੀ ਜਾਂਦੀ ਹੈ ਨਾ ਤਾਂ ਉਹ ਪੁਲਿਸ ਕੋਲ ਜਾਂਦਾ ਹੈ ਮੇਰੇ ਤੋਂ 4 ਕਰੋੜ ਦੀ ਫਰौती ਮੰਗੀ ਗਈ ਹੈ ਤੇ ਅੱਗੋਂ ਪੁਲਿਸ ਅਫਸਰ ਕਹਿੰਦਾ ਮੈਂ ਤੇਰੀ 50 ਲੱਖ ਦੇ ਵਿੱਚ ਦੇਣ ਲੈਣ ਕਰਾ ਦਿੰਦਾ ਛਡਕਾਰਾ ਕਰਾ ਦਿੰਦਾ ਤੂੰ ਯਾਰ 50 ਲੱਖ ਰੁਪਇਆ ਦੇ ਤੇ ਆਪਣੀ ਜਾਨ ਬਚਾ ਇਹਨਾਂ ਦਾ ਪਤਾ ਕੋਈ ਨਹੀਂ ਮਤਲਬ ਦਲਾਲ ਬਣਿਆ ਹੋਇਆ ਪ੍ਰਸ਼ਾਸਨ ਜਿਹਦੀ ਜ਼ਿੰਮੇਵਾਰੀ ਹੈ ਰਾਖੀ ਕਰਨ ਦੀ ਇਹ ਐਸਾ ਪੰਜਾਬ ਬਣਾ ਦਿੱਤਾ ਹੈ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਔਰ ਤੁਹਾਡੇ ਸਹਿਯੋਗ ਦੇ ਨਾਲ ਹੀ ਇਸ ਪੰਜਾਬ ਨੇ ਬਚਣਾ ਹੈ ਨਸ਼ੇ ਦੀ ਦਲਦਲ ਤੇ ਗੈਂਗਸਟਰ ਵਾਲੀ ਖਾਈ ਦੇ ਵਿੱਚੋਂ ਪੰਜਾਬ ਨੂੰ ਆਪਾਂ ਨੇ ਕੱਢਣਾ ਹੈ ਇਹ ਵੱਡੇ ਇਸ਼ੂ ਨੇ ਅੱਜ ਪੰਜਾਬ ਦੇ ਅੱਜ ਇੱਕ ਨਵੰਬਰ ਹੈ ਅੱਜ 1966 ਦੇ ਵਿੱਚ ਪੰਜਾਬੀ ਸੂਬਾ ਬਣਿਆ ਸੀ ਪਰ ਪੰਜਾਬ ਜਿਹੜਾ 1947 ਤੋਂ ਪਹਿਲਾਂ ਵੀ ਇੱਕ ਮਹੱਤਾਪੂਰਨ ਸੂਬਾ ਸੀ ਅੱਜ ਵੀ ਮਹੱਤਾਪੂਰਨ ਸੂਬਾ ਹੈ ਲੇਕਿਨ ਐਡੇ ਵੱਡੇ ਭਾਰਤ ਦੇ ਇੰਪੋਰਟੈਂਟ ਸੂਬੇ ਨੂੰ ਜਿਹੜਾ ਕਿ ਬਾਰਡਰ ਸਟੇਟ ਹੈ ਸਿੱਖ ਡੋਮਿਨੇਟ ਸਟੇਟ ਹੈ ਇਹਨੂੰ ਅੱਜ ਤੱਕ ਆਪਣੀ ਕੈਪੀਟਲ ਨਹੀਂ ਮਿਲੀ ਰਾਜਧਾਨੀ ਨਹੀਂ ਮਿਲੀ ਸਗੋਂ ਅੱਜ ਕੀ ਕੀਤਾ ਕੇਂਦਰ ਸਰਕਾਰ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚੋਂ ਸਿੰਡੀਗੇਟ ਦਾ ਜਿਹੜਾ ਭੋਗ ਪਾਤਾ ਹੈ ਕਿੱਡੀ ਹਰਾਨੀ ਦੀ ਗੱਲ ਹੈ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਉੱਤੇ ਨੌਜਵਾਨਾਂ ਤੋਂ ਵੋਟ ਦਾ ਅਧਿਕਾਰ ਖੋ ਕੇ ਭਾਰਤ ਸਰਕਾਰ ਦੀ ਜਿਹੜੀ ਹੈ ਉਹਦਾ ਜਿਹੜਾ ਸਿੱਖਿਆ ਮੰਤਰਾਲਾ ਉਹਨੇ ਪੰਜਾਬ ਯੂਨੀਵਰਸਿਟੀ ਨੂੰ ਸੱਤਾ ਜਿਹੜਾ ਹੈ ਉਹ ਆਪਣੇ ਅਧੀਨ ਕਰ ਲਿਆ ਇਹ 1 ਨਵੰਬਰ 1966 ਨੂੰ ਸਾਨੂੰ ਤੋਹਫਾ ਦਿੱਤਾ ਹੈ ਭਾਰਤ ਦੀ ਸਰਕਾਰ ਨੇ ਵੀ ਯੂਨੀਵਰਸਿਟੀ ਵੀ ਤੁਹਾਡੀ ਨਹੀਂ ਹੈ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਜਿਹੜਾ ਚੰਡੀਗੜ੍ਹ ਉਹ ਵੀ ਤੁਹਾਡਾ ਨਹੀਂ ਹੈ ਔਰ ਚੰਡੀਗੜ੍ਹ ਦੇ ਵਿੱਚ ਬਣੀ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਇਹ ਵੀ ਤੁਹਾਡੀ ਨਹੀਂ ਹੈ ਇੱਕ ਅੱਡੀ ਸ਼ਰਮ ਦੀ ਗੱਲ ਹੈ ਇਹ ਮੁੱਦੇ ਨੇ ਔਰ ਇਸ ਕਰਕੇ ਜਿਹੜੇ ਪੰਥਕ ਜਿਹੜੇ ਸਾਡੇ ਮਸਲੇ ਸੀ ਉਹਨਾਂ ਨੂੰ ਹੱਲ ਕਰਾਉਣ ਦੀ ਜ਼ਿੰਮੇਵਾਰੀ ਜਸ ਪਾਰਟੀ ਨੂੰ ਦਿੱਤੀ ਸੀ ਉਸ ਪਾਰਟੀ ਨੇ ਵੀ ਜਿਹੜਾ ਹੈ ਬਹੁਤਾ ਜਿਹੜਾ ਹੈ ਉਹ ਬੇੜਾ ਹੀ ਗਲਤ ਕੀਤਾ ਇਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਲੀਡਰਾਂ ਨੂੰ ਕਿਹਾ ਸੀ ਕਿ ਜੇ ਨਹੀਂ ਤੁਹਾਡੇ ਤੋਂ ਸ਼੍ਰੋਮਣੀ ਅਕਾਲੀ ਦਲ ਸੰਗ ਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਵਾਪਸ ਕਰ ਜੋ ਵਾਪਸ ਕਰ ਲਓ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 1920 ਦੇ ਵਿੱਚ ਅਕਾਲੀ ਦਲ ਬੜਿਆ ਸੀ ਕੁਝ ਸ਼੍ਰੋਮਣੀ ਅਕਾਲੀ ਦਲ ਦਾ ਢੇਡਾ ਕਰਪ ਕਰਤਾ ਵਾਪਸ ਕਰ ਦਿਓ ਅਸੀਂ ਇਹਨੂੰ ਕੋਨਰ ਸਰਜੀਤ ਕਰਾਂਗੇ ਵਾਪਸ ਤਾਂ ਨਹੀਂ ਕੀਤਾ ਪਤਾ ਕਿਹਨਾ ਸਿੱਖੋਂ ਦਾ ਉਹਨਾਂ ਤੋਂ ਯਤਨ ਕੀਤਾ ਹੈ ਅਜੇ ਵੀ 25% 10% 20% ਰੱਖੀ ਬੈਠੇ ਆ ਉਹ ਵੀ ਖੋਣਾ ਹਮਾਂ ਕੋਸ਼ਿਸ਼ ਉਹ ਵੀ ਅਸੀਂ ਲੈਣਾ ਹਮਾਂ ਤੋਂ ਅਸੀਂ ਪੰਜਾਬ ਦੇ ਨੌਜਵਾਨਾਂ ਦੇ ਹੱਥ ਇਸ ਖੇਤਰੀ ਪਾਰਟੀ ਦੀ ਕਮਾਂਡ ਦੇਣੀ ਹੈ ਸਰਦਾਰ ਮਨਦੀਪ ਸਿੰਘ ਅਰਗੇ ਸਰਦਾਰ ਹਰਦੀਪ ਸਿੰਘ ਅਰਗੇ ਕਿਉਂਕਿ ਇਹ ਖੇਤਰੀ ਪਾਰਟੀ ਸੀ ਕਿਸਾਨਾਂ ਦੀ ਪਾਰਟੀ ਸੀ ਮਜ਼ਦੂਰਾਂ ਦੀ ਪਾਰਟੀ ਸੀ ਆਮ ਕਿਰਤੀਆਂ ਦੀ ਪਾਰਟੀ ਸੀ ਤੇ ਕਿਰਤੀਆਂ ਦੀ ਪਾਰਟੀ ਜਿਹੜੀ ਹੈ ਉਹ ਅਸੀਂ ਇਸ ਨੂੰ ਬਣਾਉਣਾ। ਸੋ ਸਾਧ ਸੰਗਤ ਜੀ ਬਾਤਾ ਸਮਾਂ ਨਹੀਂ ਲੈਣਾ ਲੰਬਾ। ਸਰਦਾਰ ਮਨਦੀਪ ਸਿੰਘ ਬੈਠੇ ਹੈ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼ਰੋਮਣੀ ਅਕਾਲੀ ਦਲ ਜਿਸ ਨੂੰ ਸਰੀਆ ਕਾਲ ਤੱਕ ਸੈਭਤ ਉਹਨੂੰ ਸਰਜੀਤ ਕਰਨ ਦਾ ਯਤਨ ਕੀਤਾ ਗਿਆ। ਇਹ ਤੁਹਾਨੂੰ ਮਨੋ ਔਰ ਤੁਹਾਨੂੰ ਤੁਹਾਡੇ ਨਾਲ ਹੈ। ਔਰ ਨਾਲ ਰਹੇਗਾ। ਤਮਹਾਨ ਹੈ ਜੈਪ੍ਰਮਤੀ ਸ਼ਾਨ ਸਤਮਹਾਨ ਹੈ ਜੈਪ੍ਰਮਤੀ ਸ਼ਾਨ ਕੈਲੀਦਾਲ ਪੁਨਰਸਰਜੀਤ ਜਿੰਦਾਬਾਦ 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 ਪਰ ਮੈਂ ਇਹ ਵੀ ਅਪੀਲ ਕਰਦਾ ਤਰਨਤਾਰਨ ਦੇ ਵਸਨੀਕਾਂ ਨੂੰ ਕਿ ਸਾਡੇ ਕੈਂਡੀਡੇਟ ਕੋਲ ਇੰਨੇ ਪੈਸੇ ਨਹੀਂ ਹੈ ਜਿੰਨੇ ਦੂਸੀਆਂ ਪਾਰਟੀਆਂ ਦੇ ਕੈਂਡੀਡੇਟ ਕੋਲ ਹੈ ਤੇ ਵੋਟਾਂ ਤੋਂ ਪਹਿਲੀ ਰਾਤ ਪੈਸੇ ਵੰਡਣ ਦੀ ਪਰਵਰਤੀ ਜਿਹੜੀ ਹੈ ਨਾ ਉਹ ਬਹੁਤ ਚੱਲ ਰਹੀ ਹੈ ਪੈਸੇ ਲੈ ਲਿਓ ਪਰ ਪਾਇਓ ਮਨਦੀਪ ਸਿੰਘ ਨੂੰ ਕਿਉਂਕਿ ਪੈਸੇ ਥੋੜੇ ਹੀ ਨੇ ਥੋਡੀਆਂ ਜੇਬਾਂ ਚੋਂ ਕੱਟੇ ਨੇ ਜਿਹੜੇ ਇਹਨਾਂ ਨੇ ਵੰਡਣੇ ਨੇ ਔਰ ਵੰਡਣਗੇ ਬੋਟਾਂ ਸਰਦਾਰ ਮਨਦੀਪ ਸਿੰਘ ਨੂੰ ਪਾਇਓ ਤੇ ਇਹਨਾਂ ਦੀ ਆਪਾਂ ਆਰਥਿਕ ਮਦਦ ਵੀ ਕਰਦੇ ਜਿੰਨੇ ਵੀ ਬੈਠੇ ਆ ਨਾ ਆਰਥਿਕ ਮਦਦ ਵੀ ਕਰਨੀ ਕਿਉਂਕਿ ਇਹ ਸਰਮਾਇਯਦਾਰ ਕੈਂਡੀਡੇਟ ਨਹੀਂ ਹੈ ਦੂਜੀਆਂ ਪਾਰਟੀਆਂ ਵਾਂਗੂ ਦੂਜੀਆਂ ਪਾਰਟੀਆਂ ਦੇ ਕੈਂਡੀਡੇਟਾਂ ਕੋਲੇ ਪੈਸਾ ਬਹੁਤ ਹੈ ਤੇ ਕਿਵੇਂ ਇਕੱਠਾ ਕੀਤਾ ਹੈ ਵੀ ਸਾਰਿਆਂ ਨੂੰ ਬੰਦਾ ਦੱਸਣ ਦੀ ਜ਼ਰੂਰਤ ਨਹੀਂ ਹੈ ਤੇ ਮੈਂ 24 29 ਜ਼ੋਨਾਂ ਦੇ ਵਿੱਚ ਪੂਰੇ ਹਲਕੇ ਵਿੱਚ ਜਿਹੜਾ ਉਹ ਵੰਡਿਆ ਤੇ ਜਿਦੀ ਜਿਦੀ ਜਿੱਥੇ ਜਿੱਥੇ ਡਿਊਟੀ ਲੱਗੀ ਹੈ ਤਨਦੇਹੀ ਦੇ ਨਾਲ ਜਿਹੜਾ ਹੈ ਉਹ ਡਿਊਟੀ ਨਿਭਾਉਣੀ ਆ ਆਪਾਂ ਤੇ ਵੋਟ ਕੱਲੀ ਕੱਲੀ ਜਿਹੜੀ ਹੈ ਉਹ ਸਰਦਾਰ ਮਨਦੀਪ ਸਿੰਘ ਨੂੰ ਪਕਾਉਣੀ ਆ ਪਾਰਟੀ ਜਿਹੜਾ ਪਾਰਟੀ ਜਿਹੜਾ ਚੋਣ ਨਿਸ਼ਾਨ ਹੈ ਤੇ ਪਾਰਟੀ ਚੋਣ ਨਿਸ਼ਾਨ ਦੇ ਉੱਤੇ ਆਪਾਂ ਨੇ ਜਿਹੜਾ ਮੋਹਰਾ ਲਾਉਣੀ ਆ 11 ਤਰੀਕ ਤੱਕ ਡੱਡ ਰਹਿਗੇ 10 ਤੇ 10 ਦਿਨ ਜਿਹੜਾ ਹੈ ਆਪਾਂ ਡੱਟ ਕੇ ਜਿਹੜਾ ਹੈ ਉਹ ਮਿਹਨਤ ਕਰਨੀ ਹੈ ਸਰਦਾਰ ਛੋਟੇ ਪਰ ਸਾਹ ਬਡਾੜਾ ਸਾਹਿਬ ਸਾਡੇ ਪਾਰਟੀ ਦੇ ਲੀਡਰ ਸਰਦਾਰ ਮਨਪ੍ਰੀਤ ਸਿੰਘ ਯਾਲੀ ਇਹ ਪਿਛਲੇ ਟੈਨਾਂ ਤੋਂ ਵਿਜਰੀ ਰਹੇ ਆ ਇਸ ਖੇਤਰ ਦੇ ਵਿੱਚ ਤੇ ਅਗਾਂ ਨੂੰ ਵੀ ਇਹ ਜਿਹੜੇ ਲੀਡਰ ਹੈ ਇੱਥੇ ਰਹਿਣਗੇ ਵਿਚਰਨਗੇ ਔਰ ਸਾਡੀ ਪਾਰਟੀ ਦਾ ਜਿਹੜਾ ਪੂਰਾ ਵਰਕਰ ਕੈਡਰ ਕੈਰੋ ਸਾਹਿਬ ਬੈਠੇ ਨੇ ਕੈਰੋ ਸਾਹਿਬ ਦੀ ਪੂਰੀ ਟੀਮ ਇੱਥੇ ਉਹ ਵੀ ਤਾਂ ਦੇਹੀ ਦੇ ਨਾਲ ਲੱਗੀ ਹੋਈ ਆ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਪਰ ਸਰਦਾਰ ਮਨਦੀਪ ਸਿੰਘ ਨੂੰ ਵਿਸ਼ਵਾਸ ਦਿਵਾਉਣੇ ਕਿ ਸਾਡੀ ਪਾਰਟੀ ਦਾ ਬੱਚਾ ਬੱਚਾ ਜਿਹੜਾ ਹੈ ਹਰ ਵਰਕਰ ਹਰ ਕੈਡਰ ਹਰ ਲੀਡਰ ਤਹਾਡੇ ਨਾਲ ਤੁਰੇਗਾ ਤੁਹਾਡੇ ਲਈ ਵੋਟਾਂ ਜਿਹੜੀਆਂ ਹੈ ਉਹ ਇਕੱਠੀਆਂ ਕਰੇਗਾ ਔਰ ਅਕਾਲ ਪੁਰਖ ਅਗੇ ਅਰਦਾਸ ਕਰਦੇ ਸੱਚੇ ਪਾਤਸ਼ਾਹ ਸਾਡੇ ਕੈਂਡੀਡੇਟ ਨੂੰ ਕਾਮਯਾਬੀ ਬਖਸ਼ੀ ਕਿਉਂਕਿ ਸਾਡਾ ਪਰੋਸਾ ਅਕਾਲ ਪੁਰਖ ਤੇ ਹੈ ਪਰਮੇਸ਼ਵਰ ਤੇ ਹੈ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ